ਬਸੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਖ ਫੂਲ ਫੂਲ ਫੂਲੇ।
ਹਾਂ, ਦੇਖ ਫੂਲ ਫੂਲ ਫੂਲੇ।
ਅਹੰ ਤਿਆਗ ਤਿਆਗੇ, ਚਰਨ ਕਮਲ ਪਾਗੇ। ਤੁਮ ਮਿਲਹੁ ਤੁਮ ਮਿਲਹੁ ਪ੍ਰਭ ਸੁਭਾਗੇ।
ਪ੍ਰਭ।
ਹਰ ਚੇਤ ਮਨ ਮੇਰੇ ਰਹਾਉ। ਸਗਨ ਬਾਸ ਕੂਲੇ।
ਹਾਂ, ਸਗਨ ਬਾਸ ਕੂਲੇ।
ਏਕ ਰਹੇ ਸੂਕ ਕਠੂਲੇ।
ਇੱਕ ਰਹੇ ਸੂਕ ਕਠੂਲੇ।
ਬਸੰਤ ਬਸੰਤ ਰੁੱਤ ਆਈ ਪਰਫੂਲਤਾ ਰਹੇ।
ਰੁੱਤ।
ਅਬ ਕਲੂ ਆਇਓ ਰੇ।
ਅਬ ਕਲੂ ਆਇਓ ਰੇ।
ਅਬ ਕਲੂ ਆਇਓ ਰੇ। ਇਕ ਨਾਮ ਬੋਵਹ ਬੋਵਹ ਅਨਰੂਤ ਨਾਹੀ ਨਾਹੀ।
ਅਨ ਰੂਤ ਨਾਹੀ ਨਾਹੀ।
ਅਨਰੂਤ ਨਾਹੀ ਨਾਹੀ। ਮਤ ਭਰਮ ਭੂਲੋਹ ਭੂਲਹੁ।
ਮਤ, ਇੱਥੇ ਵਿਸਰਾਮ, ਇੱਥੇ ਮਤ ਨਹੀਂ ਕਹਿਣਾ, ਮਤ ਭਰਮ ਭੂਲੋ ਭੂਲੋ ਮਤਾਂ।
ਗੁਰ ਮਿਲੇ ਹਰ ਪਾਏ ਜਿਸ
ਮਸਤਕ ਹੈ।
ਜਿਸ ਮਸਤਕ ਹੈ ਲੇਖਾ। ਮਨ ਰੁੱਤ ਨਾਮ ਰੇ।
ਇਹ ਮਾਨ ਪਦ ਤੇ ਵਿਸਰਾਮ ਹੈ, ਮਨ ਰੁੱਤ ਨਾਮ ਰੇ।
ਗੁਣ ਕਹੇ ਨਾਨਕ ਹਰ ਹਰੇ ਹਰ ਹਰੇ।
ਗੁਣ ਕਹੇ ਨਾਨਕ, ਇੱਥੇ ਹੀ ਵਿਸਰਾਮ ਹੈ, ਹਰ ਹਰੇ ਹਰ ਹਰੇ। ਬਸੰਤ ਮਹੱਲਾ ਪੰਜਵਾ ਘਰ ਦੂਜਾ ਹਿੰਡੋਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਏਨ ਬਿਧ ਪਾਸਾ ਢਾਲਹੁ ਵੀਰ। ਏਨ ਬਿਧ ਇੱਥੇ ਵਿਸਰਾਮ ਹੈ, ਪਾਸਾ ਢਾਲਹੁ ਵੀਰ। ਗੁਰਮੁਖ ਨਾਮ ਜਪਹੁ ਦਿਨ ਰਾਤੀ, ਅੰਤ ਕਾਲ ਨਹਿ ਲਾਗੈ ਪੀਰ। ਰਹਾਉ। ਕਰਮ ਧਰਮ ਤੁਮ ਚੌਪੜ ਸਾਜਹੁ, ਸਤ ਕਰਹੁ ਤੁਮ ਸਾਰੀ। ਕਾਮ ਕ੍ਰੋਧ ਲੋਭ ਮੋਹ ਜੀਤਹੁ, ਐਸੀ ਖੇਲ ਹਰ ਪਿਆਰੀ।
ਉਠ ਇਸਨਾਨ ਕਰੋ ਪ੍ਰਭਾਤੀ, ਸੋਏ ਹਰ ਆਰਾਧੇ। ਉੱਠ ਇਸਨਾਨ ਨਹੀਂ ਕਹਿਣਾ, ਉੱਠ ਪਦ ਤੇ ਯਮਕ ਲਾ ਦੇਣੀ ਹੈ। ਉੱਠ ਇਸਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਬਿਖੜੇ ਦਾ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਹਰ ਆਪੇ ਖੇਲੈ ਆਪੇ ਦੇਖੈ, ਹਰ ਆਪੇ ਰਚਨ ਰਚਾਇਆ। ਜਨ ਨਾਨਕ ਗੁਰਮੁਖ ਜੋ ਨਰ ਖੇਲੈ, ਜਨ ਨਾਨਕ ਗੁਰਮੁਖ ਜੋ ਨਰ ਖੇਲੈ, ਸੋ ਜੈਨ ਬਾਜੀ ਘਰ ਆਇਆ।
ਬਸੰਤ ਮਹੱਲਾ ਪੰਜਵਾ। ਹਿੰਡੋਲ। ਤੇਰੀ ਕੁਦਰਤ ਤੂੰ ਹੈ ਜਾਣਹਿ, ਔਰ ਨਾ ਦੂਜਾ ਜਾਣੈ।
ਔਰ ਨਾ ਦੂਜਾ ਜਾਣੈ।
ਜਿਸਨੋ ਕਿਰਪਾ ਕਰਹਿ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਤੇਰਿਆ ਭਗਤਾ ਕੋ ਬਲਿਹਾਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਆਪਾਰਾ। ਰਹਾਉ। ਤੇਰੀ ਸੇਵਾ ਤੁਝ ਤੇ ਹੋਵੈ, ਔਰ ਨਾ ਦੂਜਾ ਕਰਤਾ। ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੋ ਤੂੰ ਰੰਗ ਧਰਤਾ। ਤੂੰ ਵੱਡ ਦਾਤਾ ਤੂੰ ਵੱਡ ਦਾਨਾ, ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਟਹਿ ਪਿਆ ਦੁਆਰੈ, ਰਖ ਲੇਵਹੁ ਮੁਗਧ ਅਜਾਣਾ।
ਬਸੰਤ ਹਿੰਡੋਲ ਮਹੱਲਾ ਪੰਜਵਾ। ਮੂਲ ਨ ਬੂਝੈ ਆਪ ਨ ਸੂਝੈ, ਭਰਮ ਵਿਆਪੀ ਅਹੰ ਮਨੀ।
ਮੂਲ ਨਾ ਬੂਝੈ ਇਥੇ ਠਮਕ, ਆਪ ਨਾ ਸੂਝੈ ਇੱਥੇ ਵਿਸਰਾਮ ਹੈ। ਭਰਮ ਵਿਆਪੀ ਇੱਥੇ ਠਮਕ ਹੈ। ਅਹੰ ਮਨੀ, ਅਹੰ ਮਨੀ ਇਕੱਠਾ ਨਹੀਂ ਕਹਿ ਦੇਣਾ।
ਪਿਤਾ ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਮੋਹ ਨਿਸਤਾਰਹੁ ਨਿਰਗੁਣੀ।
ਪਾਰ ਬ੍ਰਹਮ।
ਰਹਾਉ। ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ।
ਇਹ ਈੜੀ ਸਿਆਰੀ ਹਾਹਾ ਹੈ, ਇਹ ਬੋਲਣਾ, ਇਹ ਨਹੀਂ ਕਹਿਣਾ ਈੜੀ ਲਾਂ ਹਾਹੇ ਲਾਂ ਨਾਲ। ਇਹ ਵਿਚਾਰੀ ਹਰ ਜਨੀ।
ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮਹਿ ਸੁਖੀਏ ਸੇ ਗਨੀ। ਅਵਰ ਉਪਾਉ ਨ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਸਾਧੂ।
ਹਾਂ, ਸਾਧੂ ਪੋਲਾ ਬੋਲਣਾ, ਸਾਧੂ ਨਹੀਂ ਕਹਿਣਾ। ਸਾਧੂ ਇਹ ਤਨ ਮਿਥਿਆ ਜਾਣੋ, ਇਹ ਪਾਠ ਹੈ ਪੁਰਾਤਨ ਸਰੂਪਾਂ 'ਚ। ਹੁਣ ਵਿਆਕਰਣ ਦੇ ਨਿਯਮਾਂ ਅਨੁਸਾਰ ਔਂਕੜ ਲਾ ਦਿੱਤਾ, ਪਰ ਇਹ ਪਾਠ ਹੈ ਸਾਧੂ ਇਹ ਤਨ ਮਿਥਿਆ ਜਾਣੋ।
ਸਾਧੂ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ RAM ਬਸਤ ਹੈ, ਸਾਚੋ ਤਾਹਿ ਪਛਾਨੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐਡਾਨੋ।
ਇਹੋ ਜੱਗ ਹੈ ਸੰਪਤ ਸੁਪਨੇ ਕੀ, ਇਥੇ ਵਿਸਰਾਮ। ਦੇਖ ਕਹਾ ਐ ਡਾਨੋ।
ਸੰਗ ਤਿਹਾਰੈ ਕਛੂ ਨਾ ਚਾਲੈ, ਤਾਹਿ ਕਹਾ ਲਪਟਾਨੋ। ਉਸਤਤ ਨਿੰਦਾ ਦੋਊ ਪਰਹਰ।
ਉਸਤਤ ਨਿੰਦਾ ਦੂ ਪਰਹਰ।
ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਔਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ।
ਹਾਂ, ਇੱਥੇ ਮੈਂ ਉਚਾਰਨ ਕਰਨਾ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਬਸੰਤ ਮਹੱਲਾ ਨਾਵਾ। ਪਾਪੀ ਹੀ ਐ ਮੈਂ ਕਾਮ ਬਸਾਏ, ਇਹ ਨਾਵਾ ਉਚਾਰਨ ਕਰਨਾ, ਨੌਵਾਂ ਨਹੀਂ ਕਹਿਣਾ। ਪਾਪੀ ਹੀ ਐ ਮੈਂ, ਇੱਥੇ ਮੈਂ ਬੋਲਣਾ ਹੈ, ਇੱਥੇ ਵਿਸਰਾਮ ਹੈ। ਕਾਮ ਬਸਾਏ। ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਮਨ ਚੰਚਲ, ਇੱਥੇ ਵਿਸਰਾਮ ਹੈ। ਯਾ ਤੇ ਗਹਿਓ ਨਾ ਜਾਏ। ਰਹਾਉ। ਜੋਗੀ ਜੰਗਮ ਅਰ ਸੰਨਿਆਸ, ਸਭ ਹੀ ਪਰ ਡਾਰੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ, ਤੇ ਭਵ ਸਾਗਰ ਉਤਰੇ ਪਾਰ। ਤੇ ਪਦ ਤੇ ਵਿਸਰਾਮ ਲਾਉਣਾ ਹੈ, ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਹਰ ਕੀ ਸਰਨਾਏ, ਦੀਜੈ ਨਾਮ ਰਹੈ ਗੁਣ ਗਾਏ।
ਬਸੰਤ ਮਹੱਲਾ ਨਾਵਾ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਣ ਤੇ ਛੂਟਿਓ, ਕਰ ਬੈਠੋ ਬਿਸਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨਾ ਸਾਕੈ, ਗਹੀ ਭਗਤ ਭਗਵਾਨ।
ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਜਾ ਕੋ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਦ ਕੀ ਸੰਪੈ, ਕੋ ਗੁਰਮੁਖ ਪਾਵੈ।
ਬਸੰਤ ਮਹੱਲਾ ਨਾਵਾ। ਮਨ ਕਹਾ ਬਿਸਾਰਿਓ RAM ਨਾਮ।
ਮਨ ਕਹਾ ਵਿਸਾਰਿਓ, ਇੱਥੇ ਵਿਸਰਾਮ, RAM ਨਾਮ।
ਮਨ ਕਹਾ ਬਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ। ਰਹਾਉ। ਇਹੋ ਜਗ ਧੂਏ ਕਾ ਪਹਾਰ।
ਇਹੋ ਜੱਗ ਧੂਏ ਕਾ ਪਹਾਰ। ਜੱਗ ਤੇ ਵਿਸਰਾਮ ਹੈ। ਇਹੋ ਜੱਗ ਤੇ ਧੂਏ ਕਾ, ਇੱਥੇ ਥੋੜਾ ਜਿਹਾ ਰੁੱਕ ਕੇ ਬੋਲਣਾ, ਧੂਏ ਕਾ ਪਹਾੜ, ਪਹਾਰ।
ਤੈ ਸਾਚਾ ਮਾਨਿਆ ਕਿਹ ਵਿਚਾਰ।
ਤੈ ਸਾਚਾ ਮਾਨਿਆ, ਇੱਥੇ ਵਿਸਰਾਮ, ਕਿਹ ਵਿਚਾਰ।
ਧਨ ਦਾਰਾ ਸੰਪਤ ਗ੍ਰੇਹ, ਕਾ ਸੰਗ ਨਾ ਚਾਲੈ ਸਮਝ ਲੇਹ।
ਕਾਛ ਸੰਗ ਨਾ ਚਾਲੈ ਸਮਝ ਲੇਹ।
ਇਕ ਭਗਤ ਨਰਾਇਣ ਹੋਏ ਸੰਗ।
ਇੱਕ ਭਗਤ ਨਾਰਾਇਣ ਹੋਏ ਸੰਗ।
ਕਹੁ ਨਾਨਕ, ਕਹੁ ਨਾਨਕ ਭਜ।
ਕਹੋ ਨਾਨਕ, ਨਾਨਕ ਪਦ ਤੇ ਵਿਸਰਾਮ ਲਾ ਦੋ। ਭਾਜ ਤੇਹ ਏਕ ਰੰਗ।
ਕਹੁ ਨਾਨਕ ਭਜ ਤਿਹ ਏਕ ਰੰਗ।
ਭਾਜ ਤੇਹ, ਇੱਥੇ ਠਮਕ, ਭਾਜ ਤੇਹ ਏਕ ਰੰਗ।